Ludhiana ਦੇ ਪਿੰਡ ਈਸੇਵਾਲ ਵਿਖੇ ਹੋਏ ਸਮੂਹਕ ਜਬਰ ਜਨਾਹ ਦੇ ਤਿੰਨ ਹੋਰ ਦੋਸ਼ੀਆਂ ਨੂੰ ludhiana ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਪ੍ਰੈਸ ਵਾਰਤਾ ਦੌਰਾਨ ਡੀਜੀਪੀ dinkar gupta ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਲਈ ਉੱਚ ਪੱਧਰੀ ਟੀਮ ਦਾ ਗਠਨ ਕੀਤਾ ਗਿਆ ਹੈ ਅਤੇ ਦੋਸ਼ੀਆਂ ਦਾ ਚਲਾਨ 60 ਦਿਨਾਂ ਅੰਦਰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤਾਂ ਜੋ ਜਲਦ ਨਿਆਂ ਮਿਲ ਸਕੇ।
9 ਤਰੀਕ ਦੀ ਰਾਤ ਨੂੰ ਜਦੋਂ ਕਰੀਬ ਰਾਤ 8:30 ਵਜੇ ਈਸੇਵਾਲ ਪਿੰਡ ਦੇ ਵਿੱਚ ਇੱਕ ਮੁੰਡਾ ਤੇ ਲੜਕੀ, ਉਹ they were together near this Isewal village. ਉਹਨਾਂ ਨੂੰ ਇੱਕ ਗਰੁੱਪ ਆਫ ਬॉयਜ਼, ਉਹਨਾਂ ਨੇ ਉਹਨਾਂ ਨੂੰ ਓਵਰਪਾਵਰ ਕਰ ਲਿਆ। ਉਹ ਗੱਡੀ ਤੇ ਉੱਥੇ ਗਏ ਸੀ ਤੇ ਉਹਨਾਂ ਨੂੰ ਓਵਰਪਾਵਰ ਕਰ ਲਿਆ ਦੋ ਮੋਟਰਸਾਈਕਲਾਂ ਤੇ। ਜੋ ਹੁਣ ਤੱਕ ਤਫਤੀਸ਼ ਹੋਈ ਹੈ, ਉਸ ਮੁਤਾਬਿਕ ਇਹ ਪਤਾ ਲੱਗਾ ਕਿ ਤਿੰਨ ਮੋਟਰਸਾਈਕਲਾਂ ਤੇ ਉੱਥੇ ਪਹੁੰਚੇ ਤੇ ਉਹ ਪਹੁੰਚ ਕੇ ਉਹਨਾਂ ਨੇ ਉਹਨਾਂ ਨੂੰ ਦੋਨਾਂ ਨੂੰ ਓਵਰਪਾਵਰ ਕਰ ਲਿਆ। ਕੁਛ ਅਬੈਂਡਨਡ ਇੱਕ ਕੋਈ ਪਲਾਟ ਸੀਗਾ ਤੇ ਉੱਥੇ ਲੈ ਗਏ ਤੇ ਉਹਦੇ ਨਾਲ ਉੱਥੇ ਜਾ ਕੇ ਉਹਦੇ ਬਾਅਦ ਉਹਨਾਂ ਨੇ ਬਦਸਲੂਕੀ ਕੀਤੀ, ਰੇਪ ਕੀਤਾ। ਉਹਦੇ ਬਾਅਦ ਇਹ ਚੀਜ਼ ਬਹੁਤ ਅਨਫੋਰਚੂਨੇਟ ਇਨਸੀਡੈਂਟ ਸੀਗਾ। ਜਦੋਂ ਪੁਲਿਸ ਦੇ ਨੋਟਿਸ ਚੀਜ਼ ਆਈ, ਇਹ ਸੈਟਰਡੇ ਰਾਤ ਦੀ ਗੱਲ ਹੈ ਤੇ ਸੰਡੇ ਈਵਨਿੰਗ ਉਸ ਰਾਤ ਨੂੰ ਵੀ ਉਹਨਾਂ ਨੇ ਕੁਝ ਫੋਨ ਕੀਤਾ, ਉਸ ਕਾਲ ਕੀਤੀ ਆਪਣੇ ਦੋਸਤ ਨੂੰ, ਵਨ ਆਫ the ਕਲਪਰੇਟਸ, ਉਹਨੇ ਕਾਲ ਕੀਤੀ ਉਹ ਪ੍ਰਭਨੂਰ ਦੇ ਫੋਨ ਤੋਂ। ਤਾਂ ਉਹ ਕਾਲ ਤੇ ਫਿਰ ਉਹ ਡੇਹਲੋਂ ਥਾਣੇ ਉਹਨਾਂ ਦਾ ਦੋਸਤ ਗਿਆ ਤੇ ਉਹ, sorry, Dakha police station. Next day ਫਿਰ ਜਦੋਂ ਸਟੇਟਮੈਂਟ ਦਿੱਤੀ, ਪਤਾ ਲੱਗਾ ਕਿ actually it was a incident of rape. ਉਹਦੇ ਬਾਅਦ ਪੁਲਿਸ ਐਕਸ਼ਨ 'ਚ ਆਈ ਮੰਡੇ ਨੂੰ। ਫਿਰ ਸਾਰਾ ਐਕਟੀਵਿਟੀ ਜਦੋਂ ਸੰਡੇ ਰਾਤੀ ਸ਼ੁਰੂ ਹੋਈ, ਮੈਡੀਕਲ ਡੀਐਸਪੀ ਸਾਡੇ ਜਿਹੜਾ ਦਾਖਾ ਹੈਗੇ ਆ ਹਰਕਮਲ ਕੌਰ, ਉਹਨਾਂ ਨੇ ਉਹ ਸਾਰਾ ਉਹ ਕੀਤਾ। ਇਹ ਬਲਾਈਂਡ ਕੇਸ ਸੀਗਾ। ਉਹ ਕਾਫੀ ਉਸ 'ਤੇ ਇਹਨਾਂ ਨੇ ਕੰਮ ਕੀਤਾ। ਮਿਸਟਰ ਖਟਰਾ ਸਾਡੇ ਡੀਆਈਜੀ ludhiana ਰੇਂਜ, ਇਹਨਾਂ ਦੀ ਦੇਖ ਰੇਖ ਦੇ ਵਿੱਚ ਇਹਨਾਂ ਨੇ ਕਮਾਂਡ ਆਪਣੇ ਹੱਥ 'ਚ ਲਿੱਤੀ ਤੇ ਕਾਫੀ ਮਿਹਨਤ ਕੀਤੀ। ਬਲਾਈਂਡ ਕੇਸ ਸੀਗਾ, ਇਹ ਨਹੀਂ ਪਤਾ ਸੀ ਕਿ ਕੌਣ ਬੰਦੇ ਸੀ ਜਾਂ ਕੀ ਸੀ। ਉਹਦੇ ਵਿੱਚ ਇਹਨਾਂ ਨੇ ਲੀਡਸ ਡਿਵੈਲਪ ਕੀਤੀਆਂ, ਟੈਕਨੀਕਲ ਲੀਡਸ ਡਿਵੈਲਪ ਕੀਤੀਆਂ। ਉਹਦੇ ਨਾਲ ਕੁਝ ਚੀਜ਼ਾਂ ਅੱਗੇ ਸਾਹਮਣੇ ਆਈਆਂ। ਉਹਦੇ ਬਾਅਦ ਫਿਰ ਇੱਕ ਬੰਦਾ ਆਇਡੈਂਟੀਫਾਈ ਕੀਤਾ ਜਿਹੜਾ ਜਿਹੜਾ ਅਰੈਸਟ ਹੋ ਗਿਆ ਜਗਰੂਪ ਕਰਕੇ, ਸਭ ਤੋਂ ਪਹਿਲਾਂ ਉਹ ਨੋਟਿਸ ਆਇਆ। ਉਹ ਫਿਰ ਐਸਐਸਪੀ ਸਾਹਿਬ ਦੇ, ਇਹਨਾਂ ਦੇ, ਸੌਰੀ, ਸੀਪੀ ਸਾਹਿਬ ਦੇ ਇਲਾਕੇ ਦਾ ਉਹ ਸੀਗਾ। ਸੋ ਉਹਦੇ ਬਾਅਦ ਇਹਨਾਂ ਨੇ ਕਾਫੀ ਮਿਹਨਤ ਕਰਕੇ ਪਹਿਲਾਂ ਇੱਕ ਸਾਹਮਣੇ ਆਇਆ, ਉਹਦੇ ਬਾਅਦ ਹੌਲੀ ਹੌਲੀ ਸਾਰੇ ਜਿਹੜੇ ਜਿੰਨੇ ਮੁੰਡੇ ਇਨਵੋਲਵ ਸੀਗੇ ਉਹਦੇ ਵਿੱਚ, ਉਹਨਾਂ ਦੀ ਆਇਡੈਂਟੀਟੀਜ਼ ਐਸਟੈਬਲਿਸ਼ ਹੋਈਆਂ। ਫਿਰ ਬ੍ਰੇਕ ਥਰੂ ਹੋਈ 12 ਤਰੀਕ ਨੂੰ। ਪਹਿਲਾਂ ਜਦੋਂ ਸਾਦਿਕ ਅਲੀ ਕਰਕੇ ਇੱਕ ਕਲਪ੍ਰਿਟ ਸੀ, ਜਿਹਨੂੰ ਉੱਥੋਂ ਨਵਾਂ ਸ਼ਹਿਰ ਤੋਂ ਫੜ ਕੇ ਲਿਆਂਦਾ। ਅੱਗੇ ਫਿਰ ਗੱਲ ਚੱਲੀ ਤੇ ਦੂਸਰੇ ਲੋਕ ਉਹਦੇ ਬਾਅਦ ਉਹ ਫੜੇ ਗਏ। ਕਾਫੀ ਕੋਆਰਡੀਨੇਸ਼ਨ ਹੋਈ, ਟੀਮ ਵਰਕ ਹੋਇਆ। ਸਾਰੀ ਪੁਲਿਸ, ਪੰਜਾਬ ਪੁਲਿਸ, ਸਾਡੇ ਦੂਸਰੇ ਜ਼ਿਲ੍ਹਿਆਂ ਦੀ ਵੀ, ਉਹਨੇ ਵੀ ਆਪਣੀ ਕੰਟਰੀਬਿਊਸ਼ਨ ਇਹਦੇ ਵਿੱਚ, ਸਾਰੀ ਪੁਲਿਸ ਟੀਮ ਵਰਕ ਕੋਆਰਡੀਨੇਸ਼ਨ ਦੇ ਨਾਲ ਸੀਪੀ, ਜਿਹਦੇ ਵਿੱਚ ludhiana ਨੇ ਬੜਾ ਚੰਗਾ ਕੰਮ ਕੀਤਾ, ਜਿਹੜਾ ਮੇਨ ਕਲਪਰੇਟ ਇਹਨਾਂ ਨੇ ਰਾਊਂਡ ਅਪ ਕੀਤਾ। ਉਹਦੇ ਬਾਅਦ ਫਿਰ ਐਸਐਸਪੀ ਖੰਨਾ ਨੇ ਦੋ ਬੰਦੇ ਫੜੇ। ਸੋ ਕੱਲ੍ਹ ਦੋ ਬੰਦੇ ਫੜੇ ਜਿਹੜੇ ਹਾਂ, ਅਤੇ ਸੋ ਉਵੇਂ ਚੱਲਦੇ ਚੱਲਦੇ ਅੱਜ ਤਿੰਨ ਬੰਦੇ ਅੱਜ ਫੜੇ ਗਏ।
ਅੱਜ ਮਾਰਨਿੰਗ ਤੋਂ
ਇੱਕ ਜਿਹੜਾ ਅਕਿਊਜ਼ ਸੀਗਾ ਉਹ ਜੰਮੂ ਐਂਡ ਕਸ਼ਮੀਰ ਤੋਂ, ਉੱਥੇ ਸਾਡੇ ਡੀਐਸਪੀ ਭੀਖੀਵਿੰਡ ਮਿਸਟਰ ਸੁਲੱਖਣ ਸਿੰਘ, ਸੁਲੱਖਣ ਇੱਥੇ, ਸੋ ਇਹ ਉੱਥੇ ਕਈ ਦਿਨਾਂ ਦੇ ਉੱਥੇ ਜਦੋਂ ਉਹਦੀ ਆਇਡੈਂਟੀਟੀ ਸਟੈਬਲਿਸ਼ ਹੋ ਗਈ। ਪਹਿਲਾਂ ਸਾਨੂੰ ਖਿਆਲ ਸੀ ਕਿ ਸ਼ਾਇਦ ਦੋ ਬੰਦੇ ਉੱਧਰ J&K ਗਏ ਹੋਏ ਹੈ, two culprits are that side. Eventually ਉਹ ਪੰਜਵਾਂ ਬੰਦਾ ਵੀ ਵਾਪਸ ਆ ਗਿਆ ਸੀ, ਉਹ ਫਿਰ ਇੱਥੇ ਹੀ ਫੜਿਆ ਗਿਆ।
ਇੱਕ ਆ ਗਿਆ ਸੀ ਵਾਪਸ।
ਅਤੇ ਉਹਦੇ ਬਾਅਦ ਇਹਨਾਂ ਨੇ ਸਵੇਰੇ ਅੱਜ ਜਿਹੜਾ ਲਾਸਟ ਮੁਲਜ਼ਮ ਸੀਗਾ, 6 ਮੁਲਜ਼ਮ ਦੀ ਆਇਡੈਂਟੀਟੀ ਸਟੈਬਲਿਸ਼ ਹੋਈ ਹੈ। ਫਿਲਹਾਲ ਸਾਨੂੰ ਇਹ ਹੈ ਕਿ 6 ਬੰਦੇ ਇਹਦੇ ਵਿੱਚ ਇਨਵੋਲਵ ਸੀ। ਜਿਹੜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨਸ ਹੈਗੀਆਂ, ਪ੍ਰੀਲਿਮਿਨਰੀ ਇੰਟਰੋਗੇਸ਼ਨ ਹੈ, ਸੋ ਉਸ ਮੁਤਾਬਿਕ 6 ਕਲਪ੍ਰਿਟਸ ਹੈ। ਸਾਰੇ 6 ਦੇ 6 ਹੁਣ ਤੱਕ ਫੜੇ ਜਾ ਚੁੱਕੇ ਹੈਗੇ ਆ। ਸੋ ਅਸੀਂ ਕੱਲ੍ਹ ਇਹਦੇ ਬਾਰੇ ਵਿਧਾਨ ਸਭਾ ਵਿੱਚ ਵੀ ਇਹ ਇਸ਼ੂ ਰੇਜ਼ ਹੋਇਆ ਸੀ। It was a very unfortunate incident, very sad incident. Rape ਇੱਕ ਇਹੋ ਜਿਹਾ ਕ੍ਰਾਈਮ ਹੈ, ਬਹੁਤ ਹੀ ਇਨਹਿਊਮਨ ਅਤੇ ਬਹੁਤ ਹੀ ਮਤਲਬ ਇਹੋ ਜਿਹਾ ਕ੍ਰਾਈਮ ਹੈ, ਇਸ ਤੋਂ ਜ਼ਿਆਦਾ ਮਾੜਾ ਕ੍ਰਾਈਮ ਕੋਈ ਨਹੀਂ ਹੋ ਸਕਦਾ। ਤੋ ਸਾਡੇ ਲਈ ਬੜੀ ਇੱਕ ਅਨਫੋਰਚੂਨੇਟ ਇਨਸੀਡੈਂਟ ਸੀ, ਬਟ ਸਾਰੀ ਪੁਲਿਸ ਨੇ ਇਹਨੂੰ ਇੱਕ ਚੈਲੰਜ ਲੈਂਦੇ ਹੋਏ ਬੜੀ ਮਿਹਨਤ ਕਰਕੇ ਇਹ ਵੀ ਵਰ ਲੱਕੀ ਅਤੇ ਕਿ ਜਲਦੀ ਇਹਨੂੰ ਕਾਬੂ ਸਾਰੇ ਬੰਦਿਆਂ ਨੂੰ ਕਰ ਸਕੇ ਹਾਂ। ਹੁਣ ਅਸੀਂ ਇਹ ਵੀ ਯਕੀਨੀ ਬਣਾਵਾਂਗੇ ਕਿ ਇੱਕ ਟੀਮ ਅਸੀਂ ਲਾਈ ਹੈ ਇੰਟਰੋਗੇਸ਼ਨ 'ਤੇ, ਇੱਕ ਟ੍ਰੇਨਡ ਟੀਮ ਲਾਈ ਹੈ ਜਿਹੜੀ ਮੁਲਜ਼ਮਾਂ ਦਾ ਇੰਟਰੋਗੇਸ਼ਨ ਕਰ ਰਹੀ ਹੈ। ਤੇ ਅਸੀਂ ਇਹਦੀ ਇਨਵੈਸਟੀਗੇਸ਼ਨ, ਸਾਡੇ ਡੀਐਸਪੀ ਜੋ ਹਰਕਮਲ ਹੈਗੇ ਆ, ਇਹ she'll be the investigating officer for this case, ਉਹ ਇਨਵੈਸਟੀਗੇਟ ਕਰਨਗੇ। In fact lady police officers ਸ਼ੁਰੂ ਤੋਂ ਅਸੀਂ ਐਸੋਸੀਏਟ ਕੀਤੇ ਹੋਏ ਆ so that the statement of the victim ਹੋਰ ਦੂਸਰਾ, so that the matter is handled with due sensitivity, ਤੇ ਉਹ ਇਹਦੇ ਇਨਵੈਸਟੀਗੇਟਿੰਗ ਆਫੀਸਰ ਹੋਣਗੇ। ਅਸੀਂ 60 ਦਿਨਾਂ ਦੇ ਅੰਦਰ ਅੰਦਰ ਇਹ ਯਕੀਨੀ ਬਣਾਵਾਂਗੇ ਕਿ ਇਹਦਾ ਆਪਣਾ ਇਹਦੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਂਦੀ ਹੈ। ਤੇ ਜਿਵੇਂ ਕੱਲ CM, Honourable CM Punjab had declared in the Vidhan Sabha ਕਿ ਅਸੀਂ, he said he will meet personally the Honorable Chief Justice of Punjab and Haryana High Court, ਉਹਨਾਂ ਨੂੰ ਰਿਕੁਐਸਟ ਕਰਨਗੇ ਕਿ ਫਾਸਟ ਟਰੈਕ ਕੋਰਟ ਬਣਾਇਆ ਜਾਵੇ so that day to day trial ਹੋਵੇ ਇਹਦੀ ਤੇ ਔਰ ਇਹਨੂੰ ਮਤਲਬ ਅਗਲੇ 30 ਦਿਨਾਂ ਦੇ ਵਿੱਚ, after 60 days of after the investigation are complete, maybe day to day basis ਤੇ ਕਰਦੇ ਹੋਏ, so earliest maybe in the next 3 months or in the next 4 months, we are hopeful ਕਿ ਇਹਨਾਂ ਨੂੰ ਜੋ ਇਹਨਾਂ ਦੀ ਬਣਦੀ ਸਜ਼ਾ ਹੈ, ਬਹੁਤ ਹੀ ਮਾੜਾ ਇਹਨਾਂ ਨੇ ਕੰਮ ਕੀਤਾ ਹੈ, ਤੇ ਉਹਦੀ ਸਜ਼ਾ ਦਵਾਈਏ। This is the least we can do for the victim and so
Sir, initially 10 ਜਣਿਆਂ ਦੇ ਨਾਮ ਆਏ ਸੀ ਕੱਲ, ਈਵਨ ਕਿ ਵਿਕਟਮ ਨੇ ਨੈਸ਼ਨਲ ਵੂਮਨ ਕਮਿਸ਼ਨ ਨੂੰ ਵੀ 10 ਜਣਿਆਂ ਦੇ ਨਾਮ ਦੱਸੇ ਸੀ, ਪਰ ਨਾਮ ਨਹੀਂ, ਮਤਲਬ ਇਹ ਕਿਹਾ ਸੀ 10 ਪਰਸਨ
So as I said ਕਿ ਜਿਹੜੀ ਇਨਵੈਸਟੀਗੇਸ਼ਨ ਹੈ ਹਲੇ, ਮਤਲਬ I am not saying ਕਿ ਵੀ ਆਰ ਕਲੀਅਰ ਕਿ ਮਤਲਬ ਕਾਫੀ ਹੱਦ ਤੱਕ ਅਸੀਂ ਜੋ ਇਨਵੈਸਟੀਗੇਸ਼ਨਸ ਹੁਣ ਤੱਕ ਹੋਈ ਹੈ, ਉਹ ਕਾਫੀ ਕਲੀਅਰ ਕਹਿੰਦੀ 6 ਬੰਦੇ ਕਾਫੀ ਹੁੰਦੇ ਆ।
ਨਹੀਂ sir, that I agree. ਨਹੀਂ ਸਰ, ਜਿਹੜੀ ਵਿਕਟਮ ਹੈ ਉਹ ਐਗਰੀ ਕਰਦੀ ਹੈ ਕਿ 6 ਸੀ। ਤੁਹਾਡੀ ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਉਹਨੇ ਕਿਹਾ ਕਿ ਹਾਂ, 6 ਹੀ ਸੀਗੇ।
ਹਲੇ ਇਨਵੈਸਟੀਗੇਸ਼ਨਸ ਜਿਹੜੀਆਂ ਹੁਣ ਤੱਕ ਹੋਈਆਂ, ਉਹਨੇ ਆਬਵੀਅਸਲੀ ਉਹਨੇ ਜਦੋਂ ਪਹਿਲਾਂ ਸਟੇਟਮੈਂਟ ਦਿੱਤੀ ਸੀ, there were talk of maybe 10 or 11.
Sir, ਐਸਾ ਹੈ, 8 ਟੂ 9 ਉਹਨਾਂ ਨੇ ਕਿਹਾ ਸੀ ਪਹਿਲੇ ਦਿਨ, ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ 8-9 ਬੰਦੇ ਸੀ। ਸਬਸੀਕੁਐਂਟਲੀ ਜਿਹੜੀ ਸਾਹਿਬ ਗੱਲ ਲਿਆ ਰਹੇ ਨੇ।
ਹਲੇ ਅਸੀਂ ਟੀਮ ਲਾਈ ਹੋਈ ਹੈ, ਉਹ ਮਤਲਬ ਗੱਲ ਉਹਦੇ ਨਾਲ ਵੀ।
ਇੱਕ ਸੈਕਿੰਡ, ਫਸਟ ਇੰਸਟੈਂਸ ਦੇ ਵਿੱਚ ਅਸੀਂ ਉਹਨਾਂ ਨੂੰ ਕੰਡਿਊਸਿਵ ਐਨਵਾਇਰਮੈਂਟ ਦੇ ਕੇ, ਉਹ ਦੇਖੋ ਟਰਾਮੇਟਾਈਜ਼ਡ ਹੈ, ਸਮਝਣਾ ਚਾਹੀਦਾ ਕਿ 19, 20, 21 ਸਾਲ ਦੀ ਲੜਕੀ ਹੈ, ਉਹਦੇ ਨਾਲ ਇੰਨਾ ਬਰੂਟਲ ਕੇਸ ਹੋਇਆ, ਤਾਂ ਉਹ ਮਤਲਬ ਬਰੂਟੈਲਿਟੀ, ਅਸੌਲਟ, ਰੇਪ, ਸਾਰੀਆਂ ਚੀਜ਼ਾਂ ਆਪਾਂ ਨੂੰ ਉਹਨਾਂ ਦੇ ਸ਼ੂਜ਼ 'ਚ ਜਾ ਨਹੀਂ ਸਕਦੇ।
No, but we are still open and ਜੋ ਵੀ ਚੀਜ਼ ਸਾਹਮਣੇ ਆਏਗੀ ਐਂਡ ਮਤਲਬ ਅਸੀਂ 6 ਬੰਦੇ ਫੜ ਲਏ ਜਿਹੜੇ ਮੁਲਜ਼ਮ ਸੀਗੇ, there is no ਮਤਲਬ ਸਾਡੇ ਪਾਰਟ ਤੇ ਕਿ ਕਈ ਆਪਾਂ ਉਹਨੂੰ ਘਟਾਣੇ ਆ ਬੰਦੇ, ਮਤਲਬ there is no ਮਤਲਬ for us it is the worst kind of thing which could have happened.
ਜਿਹੜਾ recall